ਇਹ ਕੋ ਹਰਾਨੀ ਦੀ ਗੱਲ ਹੈ ਮੁੱਖ ਮੰਤਰੀ ਪੰਜਾਬ ਦਾ ਤਾਂ ਹੈ ਨਹੀਂ ਸਰਕਾਰ ਤਾਂ ਬਾਹਰੋਂ ਚੱਲੀ ਜਾਂਦੀ ਹੈ ਅਸਲੀ ਮੁੱਖ ਮੰਤਰੀ ਤਾਂ ਕੇਜਰੀ ਵਾਲਾ ਹੈ ਇਹਨੂੰ ਤਾਂ ਪੁੱਛਦਾ ਹੀ ਨਹੀਂ ਮੈਂ ਹੈਰਾਨ ਹੈ ਬੰਦੇ ਦੀ ਇੰਨੀ ਵੀ ਇਹਨੇ ਆਪਣੇ ਆਪ ਨੂੰ ਇੱਜ਼ਤ ਨਹੀਂ ਬਣਾਈ ਕਿ ਲੋਕੀ ਇਹਨੂੰ ਮੁੱਖ ਮੰਤਰੀ ਕਹਿ ਸਕਣ ਇੱਥੇ ਅਮਿਤ ਸ਼ਾਹ ਨੇ ਜਦੋਂ ਹੜਾਈ ਆ ਇਹਨਾਂ ਕੋਲ ਰਿਪੋਰਟ ਮੰਗੀ ਸੀ ਰਿਪੋਰਟ ਬਾਕੀ ਨਾ ਹੁੰਦਾ ਤੇ ਥੋੜੀ ਤਿਆਰ ਨਹੀਂ ਹੋਈ ਕੀ ਕਰਨਾ ਚਾਹੁੰਦੇ ਸੇ ਉਹ ਇੱਕ ਬਹੁਤ ਵੱਡੀ ਇਹਨਾਂ ਦੀ ਕਮੀ ਨਲਾਕੀ ਹੈ ਤੁਸੀਂ ਪੈਸੇ ਮੰਗੋ ਉਹਨਾਂ ਨੇ ਆਪ ਕਿਹਾ ਕਿ ਸਾਨੂੰ ਤਾਂ ਕੁਝ ਮੰਗਿਆ ਹੀ ਨਹੀਂ ਕੀ ਇਕੱਲੇ ਨੰਬਰ ਕਹਿਣ ਦਾ ਲੋੜ ਨਹੀਂ ਪੂਰੀ ਰਿਪੋਰਟ ਹੁੰਦੀ ਹੈ ਜਦੋਂ ਵੀ ਕੋਈ ਹੜ੍ਹ ਆਉਂਦੇ ਆ ਨੁਕਸਾਨ ਹੁੰਦਾ ਹੈ ਸਟੇਟ ਗਵਰਨਮੈਂਟ ਪੂਰੀ ਹਰ ਡਿਟੇਲ ਦੇ ਕੇ ਭੇਜਦੀ ਹੁੰਦੀ ਹੈ ਸਰਕਾਰ ਨੂੰ ਉਹਦੇ ਬੇਸਿਸ ਤੇ ਫਿਰ ਪੈਸਾ ਆਉਂਦਾ ਹੈ ਇਹਨੇ ਅਜੇ ਤੱਕ ਨਹੀਂ ਰਿਪੋਰਟ ਕੀਤੀ ਹੁਣ ਵੀ ਜਿਹੜੀ ਭੇਜੀ ਹੈ 13000 ਕੋਟ ਦੀ ਐਵੇਂ ਬਣਾ ਕੇ ਡਿਟੇਲ ਰਿਪੋਰਟ ਨਹੀਂ ਤਾਈਓਨ ਇਹਨਾਂ ਦੀ ਨਿਲੈਕੀ ਕਰਕੇ ਫਲੱਡ ਆਇਆ ਤੇ ਆਜੇ ਫਿਰ ਮੁਆਵਜ਼ਾ ਨਹੀਂ ਮਿਲਣਾ ਸੈਂਟਰ ਤੋਂ ਇਹਨਾਂ ਦੀ ਨਿਲੈਕੀ ਕਰਕੇ ਦੇਖੋ ਹਰਾਨੀ ਦੀ ਗੱਲ ਹੈ ਮੁੱਖ ਮੰਤਰੀ ਪੰਜਾਬ ਦਾ ਤਾਂ ਹੈ ਨਹੀਂ ਸਰਕਾਰ ਤਾਂ ਬਾਹਰੋਂ ਚੱਲੀ ਜਾਂਦੀ ਹੈ ਅਸਲੀ ਮੁੱਖ ਮੰਤਰੀ ਤਾਂ ਕੇਜਰੀ ਵਾਲਾ ਹੈ ਇਹਨੂੰ ਤਾਂ ਪੁੱਛਦਾ ਹੀ ਨਹੀਂ ਮੈਂ ਹੈਰਾਨ ਹੈ ਬੰਦੇ ਦੀ ਇੰਨੀ ਵੀ ਇਹਨੇ ਆਪਣੇ ਆਪ ਨੂੰ ਇੱਜ਼ਤ ਨਹੀਂ ਬਣਾਈ ਕਿ ਲੋਕੀ ਇਹਨੂੰ ਮੁੱਖ ਮੰਤਰੀ ਕਹਿ ਸਕਣ ਇਤਸਰ ਅਮਿਤ ਸ਼ਾਨ ਹੈ ਜਦੋਂ ਹੜਾਇਆ ਇਹਨਾਂ ਕੋ ਰਿਪੋਰਟ ਮੰਗੀ ਸੀ ਰਿਪੋਰਟ ਬਕੀ ਨਾ ਹੁੰਦਾ ਤੇ ਥੋੜੀ ਤਿਆਰ ਨਹੀਂ ਹੋਈ ਕੀ ਕਰਨਾ ਚਾਹੁੰਦੇ ਦੇਖੋ ਇੱਕ ਬਹੁਤ ਵੱਡੀ ਇਹਨਾਂ ਦੀ ਕਮੀ ਨਲਾਕੀ ਹੈ ਤੁਸੀਂ ਪੈਸੇ ਮੰਗੋ ਉਹਨਾਂ ਨੇ ਆਪ ਕਿਹਾ ਕਿ ਸਾਨੂੰ ਤਾਂ ਕੁਝ ਮੰਗੇ ਹੀ ਨਹੀਂ ਕੀ ਕੱਲੇ ਨੰਬਰ ਕਹਿਣ ਦਾ ਲੋੜ ਨਹੀਂ ਪੂਰੀ ਰਿਪੋਰਟ ਹੁੰਦੀ ਹੈ ਜਦੋਂ ਵੀ ਕੋਈ ਹੜ੍ਹ ਆਉਂਦੇ ਆ ਨੁਕਸਾਨ ਹੁੰਦਾ ਹੈ ਸਟੇਟ ਗਵਰਨਮੈਂਟ ਪੂਰੀ ਹਰ ਡਿਟੇਲ ਦੇ ਕੇ ਭੇਜਦੀ ਹੁੰਦੀ ਹੈ ਸਰਕਾਰ ਨੂੰ ਉਹਦੇ ਬੇਸਿਸ ਤੇ ਫਿਰ ਪੈਸਾ ਆਉਂਦਾ ਇਹਨੇ ਅਜੇ ਤੱਕ ਨਹੀਂ ਰਿਪੋਰਟ ਕੀਤੀ ਹੁਣ ਵੀ ਜਿਹੜੀ ਭੇਜੀ ਹੈ 13000 ਕਰੋੜ ਦੀ ਐਵੇਂ ਬਣਾ ਕੇ ਡਿਟੇਲ ਰਿਪੋਰਟ ਨਹੀਂ ਤਾਈ ਹੁਣ ਇਹਨਾਂ ਦੀ ਨਿਲਾਇਕੀ ਕਰਕੇ ਫਲੱਗ ਜਾਇਆ ਕਿ ਆ ਜਿਹੜਾ ਫੰਡ ਮੁਆਵਜ਼ਾ ਨਹੀਂ ਮਿਲਣਾ ਸੈਂਟਰ ਤੋਂ ਇਹਨਾਂ ਦੀ ਨਿਲਾਇਕੀ ਕਰਕੇ